ਹੈਂ?
क्यों फैमिली
ਜਿਹਦੇ ਵਿੱਚ ਮੈਂ ਇੱਕ ਵਾਰ ਵੀ ਨਹੀਂ ਖਾ ਸਕਦਾ ਇਹਨੂੰ, ਤੇ ਨਾ ਮੈਂ ਖਾਂਦਾ। ਠੀਕ ਹੈ ਦੋਸਤੋ, ਤੇ ਇਹੀ ਖਾਣਗੇ।
ਸਵਾਦ ਨਹੀਂ ਲੱਗਦੀ।
दीदी खाएगी, दीदी खाएगी, दीदी।
ਤੈਨੂੰ ਵੀ ਨਹੀਂ ਸਵਾਦ ਲੱਗਦੀ? ਕਿਹਨੂੰ ਕਿਹਨੂੰ ਸਵਾਦ ਲੱਗਦੀਆਂ ਨੇ ਫਲੀਆਂ? ਬਸ ਇਹਦੇ।
तो पड़ेगी।
ਲਓ ਜੀ ਦੋਸਤੋ। ਓਏ ਹੋਏ ਹੋਏ ਹੋਏ।
मामा जीत रही है।
ਓਏ ਹੋਏ ਹੋਏ ਹੋਏ, ਇਹ ਨਾ ਸੁਧਰਿਆ। ਚਲੋ ਦੋਸਤੋ। ਹੈਲੋ ਦੋਸਤੋ, ਲਓ ਜੀ ਹੋ ਗਿਆ ਤਿਆਰ। ranapunjabivlog ਤੁਹਾਡਾ ਸਵਾਗਤ ਹੈ। ਦੇਖੋ ਜੀ, ਤਿਆਰ ਬਰ ਤਿਆਰ ਨੇ ਤੇ ਸਾਰੇ ਭਾਂਡੇ ਕੱਢਤੇ ਨੇ। ਦੇਖੋ ਦੋਸਤੋ, ਲਓ ਜੀ, ਸਾਰਾ ਕੰਮ ਕਰ ਰਹੇ ਨੇ। ਦੇਖੋ ਜੀ, ਅੱਜ ਸਾਫ ਸਫਾਈ ਚੱਲ ਰਹੀ ਹੈ ਸਾਡੀ। ਉਹਨੂੰ ਨਹੀਂ ਕਰਦੇ ਹੁੰਦੇ, ਦੀਵਾਲੀ ਨੂੰ ਕਰਦੇ ਹੁੰਦੇ ਨੇ, ਨਵੇਂ ਸਾਲ ਨੂੰ ਕਰਦੇ ਹੁੰਦੇ ਨੇ। ਦੇਖੋ ਜੀ, ਇਹ ਕਰ ਰਹੇ ਨੇ। ਦੇਖੋ ਜੀ ਦੋਸਤੋ, ਲੱਗੇ ਪਏ ਨੇ ਸਾਰੇ ਸਫਾਈ। ਇਹਦੇ ਨਾਲ ਝੁੱਲਣਾ ਨਹੀਂ ਹੈਗਾ, ਇਹ ਟੁੱਟ ਜੂਗਾ। ਨਹੀਂ, ਐ ਜੀ ਹੁੰਦੇ ਨੇ ਇਹ। ਬਸ ਐਂ ਸਾਫ਼ ਕਰਨਾ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਉਹ ਕਰਕੇ। ਤੇ ਨੈਂਸੀ ਦਾ ਨਹਾ ਲਿਆ, ਪਤਾ ਨਹੀਂ। ਨਹਾ ਲਈ ਤੂੰ ਨੈਂਸੀ? ਨਹਾ ਲਈ ਨੈਂਸੀ ਦਾ। ਲਓ ਜੀ ਦੋਸਤੋ, ਸਾਰੇ ਬੱਚੇ, ਸਾਰੇ ਬੰਦੇ ਸਭ ਤਿਆਰ ਤਿਆਰ ਹੋ ਗਏ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸ਼ੌਪ ਤੇ ਚੱਲਦੇ ਹਾਂ ਆਪਾਂ। ਇਹਨਾਂ ਨੂੰ ਸਫਾਈ ਕਰ ਲੈਣ ਦਿਓ ਤੇ ਮਸਾਂ ਮਸਾਂ ਦਾ ਸਫਾਈ ਕਰੀ ਹੈ। ਜਿੱਦਣ ਦੀ ਰਸੋਈ ਬਣੀ ਉਦਣ ਦੀ ਅੱਜ ਪਹਿਲੀ ਵਾਰ ਸਫਾਈ ਹੋ ਰਹੀ ਆ। ਲਓ ਜੀ ਦੋਸਤੋ।
देखना बुत्था।
ਲੈ, ਸਫਾਈ ਅੱਜ ਹੋ ਰਹੀ ਆ, ਮੈਂ ਤਾਂ ਅੱਜ ਦੇਖੀ ਆ।
तैं देखी तो इसका मतलब होती ही नहीं है।
ਲਓ ਜੀ ਦੋਸਤੋ, ਸਤਿ ਸ਼੍ਰੀ ਅਕਾਲ।
एक दिन ना हो तो ता इतनी गंदी हो जा।
ਲਓ ਜੀ ਦੋਸਤੋ, ਮੇਰੀ ਆਈਸਕ੍ਰੀਮ ਤਾਂ ਪਈ ਆ, ਹਨਾ। ਲਓ ਜੀ ਦੋਸਤੋ, ਮੇਰੀ ਆਈਸਕ੍ਰੀਮ ਤਾਂ ਪਈ ਆ ਦੋਸਤੋ। ਓਏ ਹੋਏ ਹੋਏ, ਖਾਵਾਂਗੇ, ਨਜ਼ਾਰੇ ਲਾਵਾਂਗੇ ਦੋਸਤੋ। ਤੇ ਚੱਲੀਏ ਫਿਰ ਆਪਾਂ। ਔਰ ਦੇ ਦੇ ਕੁਝ ਖਾਣ ਨੂੰ ਤਾਂ ਦੇ ਦਿਓ ਮੈਨੂੰ। ਓ।
रोटी भी नहीं बनाई हमने तो कभी।
ਲੈ ਜੀ, ਰੋਟੀ ਵੀ ਨਹੀਂ ਬਣਾਈ ਇਹਨਾਂ ਨੇ ਕਦੇ। ਲਓ ਜੀ ਦੋਸਤੋ, ਔਖਾ ਇਹਨਾਂ ਦਾ, ਇਹਨਾਂ ਦਾ ਔਖਾ ਕੁੱਲ ਮਿਲਾ ਕੇ। ਆਲੂ ਦੇ ਪਰਾਂਠੇ ਬਣਾਏ ਨੇ ਇਹਨਾਂ ਨੇ ਬਾਈ, ਆਲੂ ਦੇ ਪਰਾਂਠੇ। ਚਲੋ ਜੀ, ਖਾਵਾਂਗੇ।
ਤਲੀ ਹੋਈ ਚੀਜ਼ तो मुझे खाने बंद है। इसलिए ਤਲੀ ਹੋਈ ਚੀਜ਼
ਲਓ ਜੀ, ਇਹਨੂੰ ਤਲੀ ਹੋਈ ਚੀਜ਼ ਬੰਦ ਆ ਤੇ ਇਹਨੂੰ ਮਿਲੀ ਹੋਈ ਇਹਨੂੰ ਤਲੀ ਹੋਈ ਚੀਜ਼ ਆ। ਕਹਿੰਦਾ ਮੇਰੀ ਤਲੀ ਹੋਈ ਚੀਜ਼ ਮੇਰੀ ਬੰਦ ਆ, ਪਰ ਮੈਨੂੰ ਮਿਲੀ ਤਲੀ ਹੋਈ ਚੀਜ਼ ਆ। ਚਲੋ ਜੀ ਦੋਸਤੋ, ਚਲੋ ਕੋਈ ਨਹੀਂ, ਉਹ ਕਦੇ ਕਦੇ ਉਹ ਔਖਾ ਹੋ ਜਾਂਦਾ ਹੈ।
रोटी दी मेरे हाथ।
ਚਲੋ ਜੀ ਦੋਸਤੋ, ਸਫਾਈ ਕਰ ਲੈਣ ਦੋ ਮਜ਼ਦੂਰਾਂ ਨੂੰ, ਸੱਚਾ ਨਾਲ ਬੰਦਿਆਂ ਨੂੰ। ਤੇ ਚਲੋ ਜੀ, ਮਿਲਦੇ ਆਂ ਫਿਰ ਆਪਾਂ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ? ਦਿਹਾੜੀ ਦਵਾਂਗੇ ਇਹਨਾਂ ਨੂੰ, ਮੋਮੋਜ਼ ਖਵਾਵਾਂਗੇ ਅੱਜ ਇਹਨੂੰ, ਫਰਾਈ ਮੋਮੋਜ਼। ਕੱਲ੍ਹ ਸਟੀਮ ਖਵਾਏ ਤੇ ਅੱਜ ਇਹਨਾਂ ਨੂੰ ਫਰਾਈ ਮੋਮੋਜ਼ ਖਵਾਵਾਂਗੇ, ਠੀਕ ਹੈ? ਖਾਓ ਜੀ ਫਰਾਈ ਮੋਮੋਜ਼, ਠੀਕ ਹੈ ਮਿੱਤਰੋ, ਤੁਹਾਨੂੰ ਲਿਆ ਕੇ ਦੂੰਗਾ। ਲਓ ਜੀ ਦੋਸਤੋ, ਇਹਨਾਂ ਨੇ ਮੈਨੂੰ ਦੁਕਾਨ ਤੋਂ ਪਹਿਲਾਂ ਹੀ ਬੁਲਾ ਲਿਆ, ਮੈਂ ਤਾਂ ਦੁਕਾਨ ਤੇ ਪਹੁੰਚਣ ਵੀ ਨਹੀਂ ਦਿੱਤਾ। ਕਹਿੰਦੇ ਕਿ ਅਸੀਂ ਮੋਮੋਜ਼ ਬਣਾ ਰਹੇ ਹਾਂ, ਆ ਜਾਓ। ਲਓ ਜੀ ਦੋਸਤੋ, ਮੋਮੋਜ਼ ਬਣ ਰਹੇ ਨੇ, ਪਰ ਇਹ ਮੋਮੋਜ਼ ਮੈਂ ਹੀ ਬਣਾ ਰਿਹਾ ਦੋਸਤੋ, ਦੇਖੋ।
हाय हाय।
ਮੈਂ ਹੀ ਬਣਾ ਰਿਹਾ ਦੋਸਤੋ ਮੋਮੋਜ਼।
मैं खड़ी हूँ यहाँ कब से।
ਲੈ, ਕੋਈ ਵੀ ਨਹੀਂ ਦਿਖਿਆ, ਦੇਖ ਲਓ, ਤੁਹਾਨੂੰ ਪਤਾ ਹੀ ਹੈ, ਮੈंने ਦੇਖ ਲਓ ਕੈਮਰਾ ਦਿਖਾਇਆ, ਕੋਈ ਵੀ ਨਹੀਂ ਹੈਗਾ, ਦੇਖ ਲਓ। ਲਓ ਜੀ, ਸਬਜ਼ੀ ਵੀ ਮੈਂ ਹੀ ਬਣਾ ਰਿਹਾ ਹਾਂ, ਸਬਜ਼ੀ ਬਣਾ ਰਿਹਾ ਦੋਸਤੋ, ਦੇਖੋ ਮਿੱਤਰੋ।
बताइए क्या है सब्जी?
ਸਬਜ਼ੀ ਹੈਗੀ ਹੈ ਇਹ ਆਲੂ ਫਲੀਆਂ, ਮੈਂ ਬਣਾ ਰਿਹਾ। ਹਾਂ ਹਾਂ।
ले।
ਆਪਦਾ ਖਾਣ ਦੇ ਦਾ ਧਿਆਨ ਰੱਖਿਆ ਹੋਇਆ ਏ। ਦੇਖ ਲਓ ਦੋਸਤੋ, ਮੈਂ ਬਣਾ ਰਿਹਾ ਆਲੂ ਦੀਆਂ ਫਲੀਆਂ ਨੇ ਤੇ ਮੋਮੋਜ। ਆਟਾ ਤਾਂ ਮਸਾਂ ਗੁੰਨ੍ਹਿਆ ਗਿਆ ਮੇਰੇ ਤੋਂ, ਮੇਰੇ ਹੱਥ 'ਚ ਫਸ ਗਏ, ਨਹੁੰ 'ਚ ਮੇਰੇ ਆਟਾ ਫਸ ਗਿਆ ਦੋਸਤੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਏ ਆਲੂ ਦੀਆਂ ਫਲੀਆਂ। ਓਏ ਮਿੱਤਰੋ, ਆਲੂ ਦੀਆਂ
टाइम कब का निकल गया।
ਓਏ ਆਲੂ ਦੀਆਂ ਫਲੀਆਂ, ਆਲੂ ਦੀਆਂ ਫਲੀਆਂ ਦਿਖਾ ਦਿੰਦੇ ਆ ਤੁਹਾਨੂੰ।
जिस पे प्लेट उतारनी आई, वो सब्जी क्या बना लेगा बंदा?
ਲਓ ਜੀ ਦੋਸਤੋ, ਹੱਦ ਹੋ ਗਈ। ਲਓ ਜੀ ਮਿੱਤਰੋ, ਲਓ ਜੀ, ਉਹ ਤਾਂ ਮੈਂਨੇ ਰੱਖ ਦਿੱਤੀ, ਭਾਫ ਬਣ ਗਈ। ਦੇਖੋ ਜੀ, ਇਹ ਫਲੀਆਂ।
ये मिट्टी की उठा सोनी यहाँ से।
ਲਓ ਜੀ ਦੋਸਤੋ, ਤੇ ਦੇਖੋ ਜੀ, ਸਾਰੇ ਬੰਦੇ ਲੱਗੇ ਹੋਏ ਨੇ। ਚਲੋ ਜੀ ਦੋਸਤੋ, ਆਪਾਂ ਨੇ ਮਾਧੋ ਦੀ ਫੋਟੋ ਖਿੱਚਣੀ ਆ ਤੇ ਉਹਦੀ ਫੋਟੋ ਸੈਂਡ ਕਰਨੀ ਆ, ਕਿਉਂਕਿ ਇਹਦੀ ਜਾਣੀ ਆ ਸਕੂਲ 'ਚ, ਸਕੂਲ 'ਚ ਜਾਣੀ ਆ ਇਹਦੀ। ਤੇ ਸਕੂਲ 'ਚ ਅੱਜ ਉਹ ਆ ਪਰਿਆਵਰਨ ਕੀ ਆ।
कहाँ रखनी है मम्मा?
ਲਓ ਜੀ ਦੋਸਤੋ, ਚਲੋ ਮਿਲਦੇ ਆ ਫੋਟੋ ਖਿੱਚ ਕੇ। ਚੈਲੰਜਰ। ਤੇ ਦੇਖੋ ਜੀ ਦੋਸਤੋ, ਮੋਮੋ ਤਿਆਰ ਬਰ ਤਿਆਰ ਨੇ ਸਾਰੇ। ਤੇ ਲਓ ਜੀ, ਦੇਖੋ ਚੀਜ਼ਾਂ ਬਣ ਰਹੀਆਂ ਨੇ, ਭਰ ਗਿਆ। ਦੇਖੋ ਜੀ, ਲੰਗਰ ਲੱਗੂ ਲੱਗਦਾ ਅੱਜ। ਓਏ ਹੋਏ, 3-4 ਦਿਨਾਂ ਦੀ ਬਣਾਈ ਆ। ਉਹ ਖਾਣੇ ਦੇ ਬੜੇ
ਆਲੂ ਖਾ ਲਾਂਗੇ।
ਆਲੂ ਆਲੂ ਖਾ ਲਾਂਗੇ, ਕਹਿੰਦੇ ਆਲੂ ਆਲੂ ਖਾ ਲਾਂਗੇ। ਦੇਖੋ ਕਿੰਨੀ ਬਣਾਈ ਆ।
फिर खानी है।
ਓਏ ਹੋਏ। ਓਏ ਹੋਏ ਹੋਏ।
ਬਾਬਾ ਜੀ, ਫਲੀਆਂ ਲਿਆਣਾ, ਫਲੀਆਂ, ਫਲੀਆਂ।
ਤੈਨੂੰ ਸਵਾਦ ਲੱਗਦੀ ਆ ਫਲੀਆਂ?
ਇਹਨੂੰ ਲੱਗਦੀ।
ਹੈਂ? ਆਲੂ ਤੈਨੂੰ ਵਧੀਆ ਲੱਗਦੀ ਆ? ਆਲੂ।
बहुत अच्छी लगती है।
ਲੈ। ਲਓ ਜੀ ਦੋਸਤੋ, ਚਲੋ ਜੀ ਦੋਸਤੋ, ਆਪਾਂ ਨੂੰ ਤਾਂ ਸਵਾਦ ਨਹੀਂ ਲੱਗਦੀ, ਆਪਾਂ ਤਾਂ ਕਹਿ
पापा जी, मेरे कहने से।
ਲਓ ਜੀ ਦੋਸਤੋ, ਚਲੋ ਜੀ।
ਪ੍ਰੈਕਟਿਸ।
ਲਓ ਜੀ ਦੋਸਤੋ, ਅਸੀਂ ਹੋ ਗਏ ਤਿਆਰ, ਜਾਣ ਨੂੰ ਹੋ ਗਏ। ਇਹ ਸਾਰੇ ਕਹਿੰਦੇ ਅਸੀਂ ਤਾਂ ਕੱਲ੍ਹ ਪਾਰਕ ਜਾ ਕੇ ਆਏ ਤੇ ਅੱਜ ਜਾ ਕੇ ਆਵਾਂਗੇ ਨਾਨੂ ਕੀ। ਅਸੀਂ ਨੇ ਬਰਫ਼ ਦਾ ਇਹ ਭਰ ਲਿਆ ਦੋਸਤੋ, ਇਹਦੇ ਵਿੱਚ ਬਰਫ਼ ਆ। ਲਓ ਜੀ, ਖੋਲ੍ਹ ਕੇ ਦਿਖਾਓ, ਮੈਂ ਦਿਖਾਨਾ ਤੁਹਾਨੂੰ ਖੋਲ੍ਹ ਕੇ, ਇਹਦੇ ਵਿੱਚ ਬਰਫ਼ ਆ ਦੋਸਤੋ। ਦੇਖੋ ਜੀ, ਇਹ ਬਰਫ਼, ਬਰਫ਼ ਭਰ ਲਈ ਅਸੀਂ ਨੇ। ਅਸੀਂ ਜਾ ਰਹੇ ਹਾਂ ਉੱਥੇ ਜਿੱਥੇ ਪਾਣੀ ਨਹੀਂ ਹੈਗਾ।
ਹੈ ਨਹੀਂ।
ਲਓ ਜੀ ਦੋਸਤੋ, ਪਾਣੀ ਤਾਂ ਹੈਗਾ ਏ, ਪਰ ਆਪਣਾ ਜ਼ਰੂਰੀ ਆ ਉੱਥੇ ਫਿਰ 20 ਰੁਪਏ ਦੀ ਬੋਤਲ ਲਾਣੀ ਪਊਗੀ। ਇੱਕ ਬੋਤਲ ਦੇ ਦੋ ਬੰਦੇ ਪੀ ਲੈਣਗੇ। ਜਦ ਬਾਹਰ ਨਿਕਲੇ ਨਾ, ਗਰਮੀ ਜ਼ਿਆਦਾ ਲੱਗਦੀ ਆ, ਪਿਆਸ ਵੀ ਲੱਗਦੀ ਆ। ਠੀਕ ਆ ਦੋਸਤੋ, ਤੇ ਐਂ ਕਰੋ, ਮੇਰੀ ਗੱਲ ਤਾਂ ਸੁਣੋ, ਉਹ ਜਿਹੜੀ ਆਪਾਂ ਨੇ ਪਾਣੀ ਵਾਲੀ ਬੋਤਲ ਰੱਖੀ ਆ, ਉਹਨੂੰ ਕੱਢ ਕੇ ਨਾ ਚਾਹ ਬਣਾ ਲਓ ਵਧੀਆ, ਚਾਹ ਲੈ ਜਾਂਦੇ ਆ। ਕੀ ਕਹਿੰਦੀ ਆ ਮੇਰਾ ਦੱਸ, ਸਹੀ ਆ ਗੱਲ ਤਾਂ? ਹਾਂ, ਚਾਹ ਬਣਾ ਲੈਣਾ ਬੀਬੀ, ਚਾਹ ਪੀ ਲਾਂਗੇ ਥੋੜ੍ਹੀ ਜਿਹੀ ਕਿ ਨਹੀਂ? ਚਲੋ ਦੋਸਤੋ, ਆਪਣਾ ਪਲਾਨ ਤੁਹਾਨੂੰ ਮੈਂ ਦੱਸਾਂ ਕੀ ਸੀ। ਮੇਰਾ ਪਲਾਨ ਇਹ ਸੀ, ਜਿਹੜੀ ਆਹ ਬੋਤਲ ਆ ਨਾ, ਮੈਂਨੇ ਇਹ ਵੀ ਬਰਫ਼ ਦੀ ਭਰਤੀ ਆ, ਇਹਦੇ ਵਿੱਚ ਬਰਫ਼ ਆ।
ਬਰਫ਼ ਚ?
ਹਾਂ, ਖਾਲੀ ਕਰੂੰਗਾ ਇਹਨੂੰ, ਖੋਲ੍ਹ ਲੈ, ਖੋਲ੍ਹ, ਖੋਲ੍ਹ। ਲਓ ਜੀ, ਮੈਂਨੇ ਸਾਰਾ ਇੰਤਜ਼ਾਮ ਕਰਿਆ ਹੋਇਆ ਸੀ ਪੂਰਾ ਐਨ, ਪੂਰਾ ਐਨ ਕੰਮ ਪੱਕਾ ਹੀ ਸੀ ਮੇਰਾ ਦੋਸਤੋ। ਤੇ ਕੀ ਬਰਫ਼ ਦਾ ਚੱਲ ਆਪਣਾ ਪਹਿਲਾਂ ਹੀ ਬਹੁਤ ਮੁੱਕ ਗਿਆ। ਦੇਖੋ ਬਰਫ਼ ਆ ਦੋਸਤੋ, ਦੇਖੋ, ਆਹ ਦੇਖੋ ਬਰਫ਼ ਇਹਦੇ ਵਿੱਚ। ਲਓ ਜੀ, ਹੁਣ ਮੈਂ ਇਹਨੂੰ ਕੱਢ ਦਿੰਦਾ, ਇਹਦੇ 'ਚ ਚਾਹ ਲੈ ਕੇ ਜਾਵਾਂਗੇ। ਆਹ ਲਓ।
ਐਨ ਠੋਕ ਠੋਕ ਕੇ ਭਰੀ ਦੀ ਬਰਫ਼।
ਨਿਕਲ ਗਈ।
ਨਾ, ਐ ਨਾ ਕੱਢ, ਉਹ ਟੁੱਟ ਨਾ ਜਾਵੇ ਕਿਤੇ। ਚਲੋ ਦੋਸਤੋ, ਕੱਢਦੇ ਹਾਂ ਅਸੀਂ। ਤੇ ਅਸੀਂ ਵਰਿੰਦਾਵਨ ਜਾਂਦੇ ਹਾਂ ਨਾ ਜਦ, ਅਸੀਂ ਐਂ ਪਾ ਕੇ ਲੈ ਕੇ ਜਾਂਦੇ ਹੁੰਦੇ ਹਾਂ। ਸਾਰੇ ਰਾਸਤੇ ਸਾਨੂੰ ਪਾਣੀ ਲੈਣ ਦੀ ਲੋੜ ਨਹੀਂ। ਨਿਕਲ ਗਈ, ਖਾਲੀ ਹੋ ਗਈ। ਲਓ ਜੀ ਦੋਸਤੋ, ਖਾਲੀ ਆ। ਇਹ ਥੋੜ੍ਹਾ ਜਿਹਾ ਪਾਣੀ 'ਚ ਕੱਢ ਲਿਆ। ਚਾਹ ਬਣਾਉਂਦੇ ਹਾਂ ਆਪਾਂ, ਕੈੜੀ ਜਿਹੀ ਚਾਹ ਬਣਾਵਾਂ, ਕੈੜੀ ਜਿਹੀ। ਠੀਕ ਆ ਦੋਸਤੋ, ਤੇ ਸਾਰੇ ਰੈਡੀ ਸੈਡੀ ਹੋ ਰਹੇ ਨੇ। ਮੈਂ ਵੀ ਥੋੜ੍ਹੇ ਜਿਹੇ ਕੱਪੜੇ ਪਾ ਲਾਂਗੇ। ਠੀਕ ਆ ਦੋਸਤੋ।
ਠੀਕ ਆ ਦੋਸਤੋ।
ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਹਾਂ। ਦੇਖੋ ਜੀ, ਤੇ ਗੱਡੀਆਂ ਦੋਏ ਖੜੀਆਂ ਨੇ, ਇੱਕ ਆਹ ਖੜੀ ਆ ਤੇ ਇੱਕ ਉਹ ਖੜੀ ਆ ਤੇ ਆਪਣੀ ਖੜੀ ਆ ਦੋਸਤੋ। ਤੇ ਲਓ ਜੀ, ਦੇਖੋ ਸਮਾਨ ਕੱਢ ਰਹੇ ਨੇ ਸਾਰੇ।
ਇਹ ਚਲਾ ਕੇ ਮੈਂ ਇੰਨੀ ਕੁ ਜਗ੍ਹਾ ਚ।
ਲਓ ਜੀ, ਇੱਕ ਆਪਣੀ ਗੱਡੀ ਇਹ ਵੀ ਆ, ਇੱਕ ਗੱਡੀ ਇਹ ਵੀ ਆਈ ਆ ਆਪਣੀ, ਤੇ ਇੱਕ ਗੱਡੀ ਆ ਤੁਹਾਨੂੰ ਪਤਾ ਹੀ ਆ ਆਪਣੀ। ਤੇ ਚਲੋ ਜੀ, ਕੱਢ ਰਹੇ ਨੇ ਸਮਾਨ, ਕੱਢ ਲਓ, ਕੱਢ ਲਓ ਸਮਾਨ ਖਾਣ ਪੀਣ ਦਾ। ਤੇ ਲਓ ਜੀ, ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਪਹੁੰਚ ਗਏ ਅਸੀਂ ਨਾਨੋਕੀ। ਲਓ ਜੀ ਦੋਸਤੋ, ਦੇਖੋ ਜੀ, ਘੋੜੇ ਤੇ ਬੈਠਾ ਏ, ਪੂਰੇ ਤਿਆਰ ਬਰ ਤਿਆਰ ਆ ਅਸੀਂ ਵੀ। ਚਲੋ ਜੀ। ਲਓ ਜੀ ਦੋਸਤੋ, ਅਸੀਂ ਆ ਗਏ ਆਂ। ਦੇਖੋ ਜੀ, ਸਾਰੇ ਆਪਣੇ ਆਪਣੇ ਝੂਲਿਆਂ ਤੇ ਝੂਲ ਰਹੇ ਨੇ। ਦੇਖੋ, ਸਾਰੇ ਝੂਲੇ ਝੂਲੋ ਬਾਈ, ਦੇਖੋ। ਲਓ ਜੀ ਮਿੱਤਰੋ, ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦਾਂਗੇ ਆਪਾਂ। ਆਹ ਦੇਖੋ, ਲਓ ਜੀ, ਦੇਖੋ ਜੀ, ਇਹ ਸਾਰੇ ਦੇਖੋ, ਆਹ ਲੱਕੜਾਂ ਦੇਖੋ ਜੀ, ਬੈਠਣ ਵਾਲੇ ਨੇ ਇਹ ਬਣਾਏ ਹੋਏ ਨੇ, ਸੀਟ ਬਣਾਈਆਂ ਹੋਈਆਂ ਨੇ, ਇਹ ਸੀਟਾਂ ਬਣਾਈਆਂ ਹੋਈਆਂ ਨੇ। ਲਓ ਜੀ ਮਿੱਤਰੋ, ਦੇਖੋ ਜੀ, ਚਲੋ ਛਾਂ ਜਿਹੀ 'ਚ ਬਹਿ ਜਾਓ ਇੱਕ ਹਵਾ, ਜਿੱਥੇ ਹਵਾ ਜਿਹੀ ਲੱਗਦੀ ਆ। ਫੇਰ ਆਪਾਂ, ਲਓ ਜੀ, ਆ ਜਾਓ, ਚੱਕ ਲਿਆਓ ਫਿਰ ਸਾਰਾ ਸਮਾਨ ਆਪਣਾ ਜੋ ਵੀ ਆ, ਪੇੜ ਥੱਲੇ ਬਹਿ ਜਾਓ। ਤੇ ਲਓ ਜੀ, ਦੇਖੋ ਜੀ, ਸਾਰੇ ਆਹ ਹਜੇ ਰੌਣਕਾਂ ਲੱਗਣਗੀਆਂ, ਆਣਗੇ ਸਾਰੇ। ਅਸੀਂ ਤਾਂ ਪਹਿਲੇ ਹੀ ਆ ਗਏ, ਸ਼ਾਮ ਤੱਕ ਸਾਰੇ ਆ ਜਾਣਗੇ ਦੋਸਤੋ। ਲਓ ਜੀ ਦੋਸਤੋ, ਦੇਖੋ ਜੀ, ਮਯੰਕ ਨਾਣੇ ਨੂੰ ਦੇਖੋ ਜੀ, ਮਯੰਕ ਨਾਣਾ ਵੀ ਮੇਰੇ ਲਵੇ ਆ, ਮਯੰਕ ਨਾਣੇ। ਹਾਏ ਹਾਏ ਹਾਏ, ਦੇਖੋ ਜੀ, ਅਸੀਂ ਪਾਰਕ 'ਚ ਘੁੰਮ ਰਹੇ ਆ ਨਾਨੋਕੀ। ਲਓ ਜੀ, ਦੇਖੋ ਜੀ ਸਾਰੇ, ਓਏ ਹੋਏ, ਓਏ ਹੋਏ ਹੋਏ, ਅੰਬੀਆਂ ਹੀ ਅੰਬੀਆਂ ਲੱਗੀਆਂ ਪਈਆਂ ਨੇ, ਪਰ ਆਪਾਂ ਤੋੜਨੀ ਨਹੀਂ ਹੈਗੀਆਂ ਅੰਬੀਆਂ। ਆਵਾਜ਼ ਨਾ ਕਰੋ ਬਾਈ, ਵਲੌਗ ਬਣਾ ਰਿਹਾ ਮੈਂ। ਦੇਖੋ ਜੀ, ਆਹ ਬੈਠ ਕੇ ਖਾ ਲਓ। ਆਹ ਪੁਰਾਣੇ ਆ, ਦੇਖੋ ਜੀ, ਆਹ ਰੇਹੜਾ ਲਾਇਆ ਪਿਆ, ਉੱਪਰ ਟੰਗਿਆ ਪਿਆ।
ਰੇਹੜਾ ਦੇਖੋ ਦੋਸਤੋ।
ਰੇਹੜਾ ਦੇਖੋ, ਤਾਂਗਾ, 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 ਤਾਂਗਾ।
ਪਿੱਤਲ ਦਾ ਗਲਾਸ।
ਆਹ ਦੇਖੋ, ਅੰਬ ਦੇਖੋ, ਅੰਬ ਦੇਖੋ ਦੋਸਤੋ, ਅੰਬ।
ਖਾ ਲਓ ਦੋਸਤੋ, ਖਾ ਲਓ।
ਅੰਬ ਲੱਗੇ ਹੋਏ ਨੇ, ਅੰਬ। ਬਾਗ ਲੱਗਿਆ ਹੋਇਆ ਅੰਬੀਆਂ ਦਾ। ਬਹੁਤ ਅੰਬ ਲੱਗੇ ਹੋਏ ਨੇ। ਅੰਬ ਤਾਂ ਫਿਰ ਅੰਬੀਆਂ ਤਾਂ ਲੱਗਣਗੀਆਂ ਫਿਰ। ਲਓ ਜੀ ਦੋਸਤੋ, ਤੇ ਓਏ ਹੋਏ ਹੋਏ। ਲਓ ਜੀ, ਓਹੋ, ਲਓ ਜੀ ਮਿੱਤਰੋ, ਹਾਏ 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 ਹਾਏ। ਓਹੋ, ਪੈਂਟ ਕਿਵੇਂ ਗਿੱਲੀ ਕਰਤੀ ਉਹਨੇ? ਓਏ ਹੋਏ ਹੋਏ, ਗਿੱਲੀ ਜਿਹੀ ਪੈ ਗਈ। ਚਲੋ ਜੀ, ਚਲੋ, ਗਰਮੀ ਆਉਣ ਤਾਂ। ਚਲੋ ਦੋਸਤੋ, ਮਿਲਦੇ ਹਾਂ ਫਿਰ ਥੋੜ੍ਹੀ ਦੇਰ। ਹਾਂਜੀ ਦੋਸਤੋ, ਦੇਖੋ ਜੀ, ਲਓ ਜੀ ਦੋਸਤੋ, ਇਹ ਨਾ ਸੁਧਰਿਆ, ਇਹਨਾਂ ਨੂੰ ਬੜਾ ਸਮਝਾਇਆ। ਦੇਖੋ ਜੀ, ਫੇਰ ਕਰਨ ਲੱਗ ਗਿਆ ਉਹੀ, ਦੇਖੋ ਕੰਮ। ਦੇਖੋ ਦੋਸਤੋ, ਪਿਕਨਿਕ ਮਨਾ ਰਹੇ।
ਪਿਕਨਿਕ ਮਨਾ ਰਹੇ।
ਇੱਧਰ ਆ ਜਾਓ ਸਾਰੇ ਜਣੇ। ਲਓ ਜੀ ਮਿੱਤਰੋ, ਦੇਖੋ ਜੀ, ਪਿਕਨਿਕ ਚੱਲ ਰਹੀ ਹੈ ਸਾਡੀ, ਪਿਕਨਿਕ। ਸਾਰੇ ਲੱਗੇ ਹੋਏ ਨੇ। ਦੇਖੋ ਦੋਸਤੋ, ਖਾਣ ਲੱਗ ਰਹੇ ਨੇ ਇਹ ਮੋਮੋਸ, ਸਾਰੇ ਮੋਮੋਸ ਖਾ ਰਹੇ ਨੇ। ਦੇਖੋ ਦੋਸਤੋ, ਟੇਸਟੀ ਆ। ਲਓ ਜੀ ਮੋਮੋਸ, ਇੱਧਰ ਆ ਜਾਓ, ਇੱਧਰ। ਲਓ ਜੀ, ਮੋਮੋਸ ਖਾ ਰਹੇ। ਮੰਮੀ ਖਾਣੇ ਨਹੀਂ ਹੈਗੇ ਮੋਮੋਸ? ਲਓ ਜੀ, ਮੰਮੀ ਖਾਂਦੀ ਨਹੀਂ ਹੈਗੀ, ਮਾਧਵ। ਤੇ ਲਓ ਜੀ, ਦੇਖੋ ਜੀ, ਇਹ ਦੇਖ, ਘਰੇ ਨਾ ਦੋ ਬੋਤਲਾਂ ਕੋਲਡ ਡਰਿੰਕ ਦੀਆਂ ਤੀਆਂ, ਫੈਂਟਾ ਤੇ ਆਹ ਦੋਨੇ ਬੋਤਲਾਂ ਛੱਡ ਆਇਆ ਇਹ ਦੋਸਤੋ। ਕੋਲਡ ਡਰਿੰਕ ਦੀਆਂ ਦੋ ਬੋਤਲਾਂ ਤੀਆਂ ਘਰੇ, ਦੋਨੇ ਛੱਡ ਆਏ। ਤੇ ਚਲੋ ਦੋਸਤੋ, ਖਾ ਕੇ ਇਹ ਹੁਣ ਨਾ ਹਜਮ ਕਰਨਗੇ ਫਿਰ। ਫਿਰ ਉਹ ਤੋਂ ਬਾਅਦ ਆਪਣੇ ਲਵੇ ਸਮੋਸੇ ਵੀ ਨੇ ਦੋਸਤੋ, ਗਰਮਾ ਗਰਮ ਸਮੋਸੇ ਨੇ, ਗਰਮਾ ਗਰਮ ਦੋਸਤੋ, ਗਰਮਾ ਗਰਮ ਸਮੋਸੇ। ਤੇ ਚਲੋ ਜੀ, ਮੈਂ ਵੀ ਖਾ ਲੈਂਦਾ ਕਿਤੇ ਮੇਰੇ। ਲਓ ਜੀ ਦੋਸਤੋ, ਖਾ ਰਹੇ ਹਾਂ ਅਸੀਂ ਮੋਮੋਜ਼। ਦੇਖੋ ਜੀ, ਸਾਰੇ ਖਾ ਰਹੇ ਨੇ ਭਰ ਭਰ ਪਲੇਟਾਂ, ਸਮੋਸੇ, ਮੋਮੋਜ਼, ਸਾਰਾ ਕੁਝ ਲੱਗੇ ਪਏ ਨੇ। ਦੇਖੋ ਜੀ, ਸਾਰੇ ਲੱਗੇ ਪਏ ਨੇ ਮੋਮੋ, ਸਮੋਸੇ। ਆਏ ਹਾਏ, ਯੰਮੀ, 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 ਯੰਮੀ। ਦੇਖੋ ਦੋਸਤੋ, ਗੱਲ ਵੀ ਨਹੀਂ ਕਰ ਰਹੇ, ਯੰਮੀ ਯੰਮੀ। ਲਓ ਜੀ ਦੋਸਤੋ, ਚਲੋ ਜੀ, ਮਿਲਦੇ ਆ ਫਿਰ ਆਪਾਂ ਥੋੜ੍ਹੇ ਜਿਹੇ ਖਾ ਕੇ, ਠੀਕ ਆ, ਫਿਰ ਘੁੰਮਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਲਓ ਜੀ ਦੋਸਤੋ, ਅਸੀਂ ਹੁਣ ਪੀ ਰਹੇ ਹਾਂ ਚਾਏ। ਦੇਖੋ ਜੀ ਦੋਸਤੋ, ਚਾਏ, ਪੇਰਾ ਚਾਏ ਦਾ ਲੰਗਰ ਦੋਸਤੋ, ਚਾਏ। ਦੋਸਤੋ, ਅਸੀਂ ਪਿਕਨਿਕ ਘੱਟ, ਖਾਣ ਜ਼ਿਆਦਾ ਆਏ ਹਾਂ ਉਰੇ। ਪਿਕਨਿਕ ਘੱਟ ਮਨਾਉਣ ਆਏ ਖਾਣ ਜ਼ਿਆਦਾ ਆਏ ਹਾਂ, ਖਾਣ।
ਹੋਰ ਦੋ ਦੋਸਤੋ।
ਲਓ ਜੀ ਦੋਸਤੋ, ਲਓ ਜੀ, ਦੇਖੋ ਜੀ ਮਿੱਤਰੋ, ਅਸੀਂ ਆਏ ਹਾਂ, ਪੂਰਾ ਇੰਜੋਏ ਕਰਨ ਆਏ ਹਾਂ। ਦੇਖੋ ਜੀ, ਲਓ ਜੀ, ਦੇਖੋ ਜੀ, ਤੁਸੀਂ ਨਾ ਸੁਧਰਿਆ ਪ੍ਰਵਾਸੀ ਵੀਰੋ, ਤੁਹਾਨੂੰ ਬੜਾ ਸਮਝਾਇਆ, ਚੋਰੀਆਂ ਕਰਨ ਲੱਗ ਪਿਆ ਹੁਣ ਦੋਸਤੋ। ਤੁਹਾਨੂੰ ਬੜਾ ਸਮਝਾਇਆ ਪ੍ਰਵਾਸੀ ਵੀਰੋ। ਤੇ ਲਓ ਜੀ ਮਿੱਤਰੋ, ਦੇਖੋ ਜੀ, ਨਾ ਨਾ, ਉੱਧਰ ਆਹ ਦੇਖੋ ਜੀ, ਦੇਖੋ, ਦੇਖੋ ਜੀ, ਇਹਨਾਂ ਨੂੰ ਪਿਕਨਿਕ ਘੱਟ, ਇਹ ਖਾਣ ਪੀਣ ਜ਼ਿਆਦਾ ਆ ਰਹੇ ਨੇ। ਤੇ ਹੁਣ ਖਾ ਕੇ ਪੇਟ ਭਰ ਕੇ ਹੁਣ ਇਹ ਚੱਕਣਗੇ, ਦੇਖੀਂ ਰੇਸ, ਇਹ ਦੇਣਗੇ ਰੇਲਾ। ਦੇਖੋ ਦੋਸਤੋ, ਸਵਾਦ ਲੱਗੇ ਸਮੋਸੇ ਤੇ ਨਾਲੇ ਮੋਮੋਜ਼?
ਯਮੀ ਯਮੀ।
ਯਮੀ ਯਮੀ ਤੇ ਸਾਰਿਆਂ ਨੂੰ ਘੈਂਟ ਲੱਗੇ। ਲਓ ਜੀ, ਵਧੀਆ ਲੱਗੇ ਸਾਰਿਆਂ ਨੂੰ। ਚਲੋ ਜੀ ਦੋਸਤੋ, ਇੱਧਰ ਦੇਖੋ ਤੁਸੀਂ, ਅੰਬ ਵੀ ਭਰਿਆ ਪਿਆ ਅੰਬ। ਓਏ ਹੋਏ ਹੋਏ, ਵਿਊ ਦੇਖੋ ਦੋਸਤੋ, ਓਏ ਹੋਏ ਹੋਏ ਹੋਏ, ਓਏ ਹੋਏ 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 ਦੋਸਤੋ, ਬੜਾ ਨਜ਼ਾਰਾ ਏ। ਲਓ ਜੀ, ਚਲੋ ਜੀ ਦੋਸਤੋ, ਮਿਲਦੇ ਆ ਫਿਰ ਆਪਾਂ, ਠੀਕ ਆ। ਇਹਨਾਂ ਨੂੰ ਘੁੰਮਣ ਦਿਓ, ਮੈਂ ਥੋੜ੍ਹਾ ਜਿਹਾ ਰੈਸਟ ਕਰ ਲਈਏ, ਠੀਕ ਆ ਦੋਸਤੋ।
तुम तो ज्यादा जोर की करो भाई।
ਓਏ, ਉਤੇ ਨਹੀਂ, ਆ ਜਾ ਪ੍ਰੀਤ, ਆ ਜਾ।
ਵਜ਼ਨ ਬਹੁਤ ਆ ਦੋਸਤੋ, ਫੁੱਲ ਵਜ਼ਨ ਆ। ਦੇਖ ਕਿੱਥੇ ਟੰਗਦਾ ਦੇਖ। ਓਏ ਹੋਏ ਹੋਏ, ਲਓ ਜੀ। ਓਏ ਹੋਏ।
डर लगा इसको तो भाई।
ਓਏ ਹੋਏ, ਵਾਹ, ਬਹੁਤ ਵਜ਼ਨ ਆ ਬਾਈ ਦੋਸਤੋ। ਲਓ ਜੀ ਮਿੱਤਰੋ, ਓਏ ਹੋਏ।
बस, ओके।
ਮਿੱਤਰੋ, ਆ ਗਈ ਬੋਲਿੰਗ। ਦੇਖੋ ਰਵੀਤਾ ਰਾਣੀ ਬੈਟਿੰਗ ਤੇ ਆ। ਦੇਖਦੇ ਆ ਹੁਣ ਰਵੀਤਾ ਰਾਣੀ। ਓਏ ਓਏ ਹੋਏ ਹੋਏ ਹੋਏ। ਲਓ ਜੀ ਦੋਸਤੋ, ਆ ਗਈ ਬਾਲ, ਆ ਗਈ। ਲੈ ਫੜਾਓ ਬਾਲ, ਫੜਾਓ ਬਾਲ। ਇੱਧਰ, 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 ਇੱਧਰ। ਓਏ ਹੋਏ। ਲਓ ਜੀ ਦੋਸਤੋ।
बस, तुम तो ज्यादा तेज कर रहे हो।
ਚਲੋ, ਚਲੋ, ਆਜੋ, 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 ਬੋਲਿੰਗ ਪਾ ਬਾਈ, ਬੋਲਿੰਗ, ਬੋਲਿੰਗ। ਆ ਗਏ ਪੰਜਾਬੀ, ਆ ਗਏ ਦੋਸਤੋ।
ਲੈ ਤੂੰ ਪਾ।
ਸੱਚੀ ਪੰਜਾਬੀ ਆ ਗਏ।
ਸੱਚੀ ਪੰਜਾਬੀ ਆ ਗਏ ਬਾਈ। ਲਓ ਜੀ ਮਿੱਤਰੋ, ਬੋਲਿੰਗ ਪਾਓ, ਬੋਲਿੰਗ।
मैं ऐसे आगे हट रही है, लग जाएगी बॉल।
ਦੇਖੋ ਕਿੱਥੇ ਮਾਰੀ।
ਜੀ ਮਿੱਤਰੋ, ਅਸੀਂ ਬੈਟ ਬਾਲ ਖੇਲ ਲਿਆ ਏ, ਅਸੀਂ ਬਹੁਤ ਨਜ਼ਾਰੇ ਆ ਰਹੇ ਨੇ ਪੂਰੇ ਦੋਸਤੋ। ਦੇਖੋ ਜੀ, ਸਾਰੇ ਖੇਲ ਰਹੇ ਨੇ। ਉਹ ਦੇਖੋ ਜੀ, ਸਾਹਿਬ ਵੀ ਖੇਲਣ ਲੱਗੇ ਨੇ ਬੈਟ ਬਾਲ। ਓਏ ਹੋਏ ਹੋਏ। ਲਓ ਜੀ ਦੋਸਤੋ, ਬੈਟ ਬਾਲ ਖੇਲ ਰਹੇ ਨੇ। ਚਲੋ ਜੀ, ਇਹਨਾਂ ਨੂੰ ਖੇਲਣ ਦਿਓ, ਅਸੀਂ ਤਾਂ ਬਾਈ ਥੱਕ ਗਏ ਹੁਣ। ਥੱਕ ਗਏ, ਅਸੀਂ ਤਾਂ ਸਵੇਰ ਦੀ ਆਏ ਹੋਏ ਹਾਂ, ਦੁਪਹਿਰ ਦੀ। ਓਏ ਮਯੰਕ ਨਾਣੇ ਦੇ ਦਰਸ਼ਨ ਕਰੋ ਦੋਸਤੋ, ਮਯੰਕ ਨਾਣੇ, ਮਯੰਕ ਨਾਣੇ।
ਹੁਣ ਹੋਈ ਸਾਂਸ ਹੀ, ਹਾਂ।
ਚਲੋ ਦੋ।
कितना, क्या टाइम हो रहा है?
5:30 ਹੋ ਗਏ। ਦੋਸਤੋ ਦੇਖੋ ਜੀ, ਕਿੱਡੇ ਕਿੱਡੇ ਗੱਡੇ ਖੜ੍ਹੇ ਨੇ, ਹੁਣ ਵੀ ਗੱਡੇ ਨੇ ਦੋਸਤੋ। ਦੇਖੋ ਕਿੱਡੇ ਕਿੱਡੇ ਗੱਡੇ ਨੇ। ਦੇਖੋ ਜੀ, ਬਹੁਤ ਵੱਡੇ ਵੱਡੇ ਗੱਡੇ ਨੇ ਦੋਸਤੋ, ਬਾਹਲੇ ਓਏ ਗੱਡੇ ਨੇ ਪੁੱਤ। ਇਹਦੇ ਹਾਥੀ, ਉਹ ਕਿਆ ਨਾਂ ਹੈ, ਊਠਾ, ਸਾਰੇ। ਲਾਹੌਰ ਦੀ ਸਪੈਸ਼ਲ ਚਾय। ਲਓ ਜੀ, ਦੇਖੋ ਜੀ, ਰਵੀਤਾ ਰਾਣੀ ਤਿਆਰ ਬਰ ਤਿਆਰ ਕਰ ਰਹੀ ਆ ਲਾਹੌਰ ਦੀ ਸਪੈਸ਼ਲ ਚਾय। ਲਓ ਜੀ ਦੋਸਤੋ, ਤੇ ਦੇਖੋ ਜੀ, ਲਾਹੌਰ ਆ ਗਏ ਦੋਸਤੋ। ਲਾਹੌਰ ਆ ਗਏ ਦੋਸਤੋ ਅਸੀਂ ਲਾਹੌਰ। ਲਓ ਜੀ, ਲਓ ਜੀ, ਟਿਕਟ ਲੈ ਲਓ ਉਰੋਂ, ਟਿਕਟ ਲੈ ਕੇ ਲਾਹੌਰ ਘੁੰਮ ਲਓ। ਦੇਖੋ ਦੋਸਤੋ, ਕਿੰਨਾ ਸੋਹਣਾ ਵਿਊ ਆ, ਨਜ਼ਾਰਾ ਆ ਗਿਆ ਦੋਸਤੋ।
मैं चली लाहौर।
ਲਓ ਜੀ, ਇਹ ਚੱਲੀ ਆ ਲਾਹੌਰ ਦੋਸਤੋ, ਕਿੰਨਾ ਸੋਹਣਾ ਵਿਊ ਆ। ਓਏ ਹੋਏ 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 ਹੋਏ, ਪੂਰਾ ਸੋਹਣਾ ਵਿਊ ਆ।
ਓਏ ਹੋਏ ਹੋਏ ਦੋਸਤੋ, ਨਜ਼ਾਰਾ ਆ ਗਿਆ, ਬਹੁਤ ਨਜ਼ਾਰਾ ਆ ਗਿਆ ਦੋਸਤੋ, ਨਜ਼ਾਰਾ ਪੂਰਾ। ਦੇਖੋ, ਟ੍ਰੇਨ ਦੀ ਪਟੜੀ ਲਾਈ ਹੋਈ ਹੈ, ਦੇਖੋ ਦੋਸਤੋ, ਚੱਕ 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 ਚੱਕ। ਚਲੋ ਦੋਸਤੋ, ਤੁਹਾਨੂੰ ਜੋ ਵੀ ਆ ਦਿਖਾਉਂਦਾ ਰਹੂੰਗਾ ਮੈਂ, ਠੀਕ ਆ। ਔਰ ਮਿੱਤਰੋ, ਮੈਂਗੋ ਦੇਖੋ ਜੀ, ਅੰਬ ਜਿਹਨੂੰ ਕਹਿੰਦੇ ਨੇ, ਅੰਬ ਈ ਅੰਬ। ਦੇਖੋ ਜੀ, ਕਿੰਨੇ ਸਾਰੇ ਅੰਬ ਲੱਗੇ ਹੋਏ ਨੇ, ਦੇਖੋ। ਵਾਓ, ਬਹੁਤ ਸੋਹਣੇ ਅੰਬ ਲੱਗੇ ਹੋਏ ਨੇ ਬਹੁਤ। ਲਓ ਜੀ ਮਿੱਤਰੋ, ਇਧਰ ਨਿੰਬੂ ਵੀ ਲੱਗੇ ਹੋਏ ਨੇ, ਦੇਖੋ ਜੀ ਨਿੰਬੂ। ਓਏ ਹੋਏ, ਨਿੰਬੂ ਵੀ ਲੱਗੇ ਹੋਏ ਨੇ ਦੋਸਤੋ, ਮਜ਼ਾ ਆ ਗਿਆ। ਲਓ ਜੀ, ਹੁਣ ਤੁਸੀਂ ਚੋਰੀਆਂ ਕਰਨ ਲੱਗ ਗਏ, ਬੜਾ ਸਮਝਾਇਆ ਤੁਹਾਨੂੰ। ਲਓ ਜੀ, ਜੁੱਤੀਆਂ ਰੱਖ ਦੋ ਹੁਣ। ਚਲੋ ਜੀ ਮਿੱਤਰੋ, ਬਹੁਤ ਨਜ਼ਾਰਾ ਆਂਦਾ ਬਈ ਉਰੇ ਤਾਂ, ਬਹੁਤ ਨਜ਼ਾਰਾ ਏ। ਹਰਾ ਭਰਾ ਪੂਰਾ ਓਕੇ ਦੀ ਰਿਪੋਰਟ ਆ। ਬਹੁਤ ਵੱਡਾ ਵਲੋਗ ਬਣ ਜੂਗਾ, ਪਰ ਤੁਸੀਂ ਦੇਖੀ ਜਾਇਓ। ਮੈਂਗੋ ਹੀ ਮੈਂਗੋ ਲੱਗੇ ਹੋਏ ਨੇ, ਹਰ ਜਗ੍ਹਾ ਮੈਂਗੋ ਮੈਂਗੋ ਲੱਗੇ ਹੋਏ ਨੇ। ਅੰਬੇ ਅੰਬ, ਆੜੂ ਲੱਗੇ ਹੋਏ ਨੇ, ਉਹ ਆਲੂ ਬੁਖਾਰਾ ਲੱਗਿਆ ਹੋਇਆ, ਚੀਕੂ ਲੱਗਿਆ ਹੋਇਆ, ਤੇ ਹੋਰ ਕੀ ਲੱਗਿਆ ਹੋਇਆ? ਉਹ ਕੀ ਹੈ ਜਿਹਦਾ ਅਚਾਰ ਪੈਂਦਾ? ਔਲਾ, ਔਲਾ ਪੈਂਦਾ। ਮਿੱਤਰੋ, ਦੇਖੋ ਜੀ ਕਿੰਨੇ ਦਰਖਤ, ਬਾਂਸ ਪਿਆ ਏ, ਬਾਂਸ ਵੀ ਲੱਗਿਆ ਹੋਇਆ ਸਾਰਾ, ਅਮਰੂਦ ਮਰਾਦ ਸਾਰੇ, ਕੋਈ ਵੀ ਇਹੋ ਜਿਹਾ ਦਰਖਤ ਨਹੀਂ ਹੈਗਾ ਜਿਹੜਾ ਨਹੀਂ ਲੱਗਿਆ ਹੋਇਆ ਦੋਸਤੋ। ਬੜਾ ਨਜ਼ਾਰਾ, ਦੇਖੋ ਕਿੱਡੇ ਕਿੱਡੇ ਅੰਬ ਲੱਗੇ ਹੋਏ ਨੇ ਉੱਥੇ ਤਾਂ, ਬਹੁਤ ਵੱਡੇ ਵੱਡੇ ਅੰਬ ਲੱਗੇ ਹੋਏ ਨੇ ਦੋਸਤੋ। ਚਲੋ ਜੀ, ਦੇਖੋ ਜੀ, ਸਾਰੇ ਝੁੱਲ ਰਹੇ ਨੇ ਆਪਣੇ ਬੰਦੇ ਤਾਂ, ਦੇਖੋ ਨਜ਼ਾਰਾ ਲੈ ਰਹੇ ਨੇ। ਚਲੋ ਮਿਲਦੇ ਆ ਫਿਰ ਥੋੜ੍ਹੀ ਦੇਰ 'ਚ, ਠੀਕ ਆ ਮਿੱਤਰੋ। ਆਹ ਜੀ ਦੇਖੋ ਜੀ, ਸਾਡਾ ਸਵਾਗਤ ਕਰ ਰਹੇ ਨੇ ਜਾਨਵਰ। ਤੇ ਲਓ ਜੀ, ਸਾਰੇ ਹੁਣ ਅਸੀਂ ਜਾਣ ਦੀ ਤਿਆਰੀ ਕਰ ਰਹੇ ਹਾਂ। ਅਸੀਂ ਚਾਬੀ ਚੱਕ ਲਈ ਗੱਡੀ ਦੀ ਤੇ ਹੁਣ ਚੱਲਦੇ ਹਾਂ। ਦੇਖੋ ਜੀ, ਇੰਨੇ ਬੰਦੇ ਆਏ ਦੇ ਅਸੀਂ ਘੁੰਮਣ। ਤੇ ਲਓ ਜੀ, ਦੇਖੋ ਜੀ, ਬਹੁਤ ਸੋਹਣਾ ਨਜ਼ਾਰਾ ਆਇਆ ਏ ਤੇ ਬਹੁਤ ਨਜ਼ਾਰਾ ਆਇਆ ਦੋਸਤੋ। ਤੁਸੀਂ ਵੀ ਆਇਆ ਕਰੋ ਤੇ ਉਰੇ, ਤੇ ਬਾਹਲਾ ਨਜ਼ਾਰਾ ਆਂਦਾ ਦੋਸਤੋ। ਅਸੀਂ ਉਰੇ, ਤੁਸੀਂ ਕਹਿੰਦੇ ਹੋਵੋਗੇ ਕਿ ਜਦ ਵੀ ਆਂਦੇ ਨੇ ਉਰੇ ਆਂਦੇ ਨੇ। ਤੇ ਲਓ ਜੀ, ਗੱਡੀਆਂ ਹੀ ਗੱਡੀਆਂ ਦੇਖ ਲਓ ਦੋਸਤੋ, ਗੱਡੀਆਂ ਹੀ ਗੱਡੀਆਂ ਖੜੀਆਂ ਨੇ, ਜਿਹੜੇ ਮਰਜ਼ੀ ਜੋ ਮਰਜ਼ੀ ਕਰ ਲਓ ਦੋਸਤੋ। ਬਹੁਤ ਨਜ਼ਾਰਾ ਆਇਆ, ਬਹੁਤ ਨਜ਼ਾਰਾ ਦੋਸਤੋ। ਦੇਖੋ ਜੀ, ਬਾਈਕ ਵੀ ਖੜੀਆਂ ਨੇ। ਇਹ ਗਰਾਜ ਆ, ਦੇਖੋ ਜੀ, ਗਰਾਜ ਆ ਇਹ ਸਾਰਾ, ਕੋਈ ਸਾਰਾ ਸਮਾਨ। ਟਰੱਕ ਦੇਖੋ, ਟਰੱਕ ਵੀ ਖੜਾ ਦੋਸਤੋ, ਜੋ ਮਰਜ਼ੀ। ਉਧਰ ਦੇਖੋ ਜੀ, ਉਹ ਗੱਡੀਆਂ ਖੜੀਆਂ ਨੇ ਜਿਹੜੀਆਂ ਪਹਾੜਾਂ ਤੇ ਚੱਲਦੀਆਂ ਨੇ, ਬਰਫ਼ 'ਚ ਚੱਲਦੀਆਂ ਨੇ। ਤੇ ਲਓ ਜੀ, ਫੁੱਲ ਨਜ਼ਾਰਾ ਆਇਆ ਦੋਸਤੋ, ਪੂਰਾ ਨਜ਼ਾਰਾ ਏ। ਅਸੀਂ ਬਹੁਤ ਵਾਰ ਆ ਗਏ ਉਰੇ, ਬਹੁਤ ਵਾਰ ਦੋਸਤੋ, ਤੇ ਉਰੀ ਆਉਂਦੇ ਆ, ਸਾਡੇ ਬੱਚੇ ਸਾਰੇ ਉਰੀ ਆਉਂਦੇ ਨੇ ਤੇ ਮਜ਼ਾ ਆ ਗਿਆ। ਤੁਹਾਨੂੰ ਮੈਂ ਦਿਖਾ ਦੇਣਾ, ਕੁੱਕੜ ਵੀ ਦਿਖਾ ਦੇਣਾ, ਕਬੂਤਰ ਵੀ ਦਿਖਾ ਦੇਣਾ, ਸਾਰੇ ਦਿਖਾ ਦੇਣਾ ਦੋਸਤੋ। ਤੇ ਲਓ ਜੀ, ਦੇਖੋ ਜੀ, ਬਹੁਤ ਵੱਡਾ ਬਣਿਆ, ਬਹੁਤ ਬੜਾ। ਲਓ ਜੀ ਦੋਸਤੋ, ਕਬੂਤਰ ਦੇਖੋ ਤੁਸੀਂ। ਲਓ ਜੀ, ਕਬੂਤਰਾਂ ਦੇ ਬੱਚੇ ਵੀ ਨੇ, ਕਬੂਤਰ ਵੀ ਨੇ ਤੇ ਉਧਰ ਮੁਰਗੀਆਂ ਵੀ ਨੇ, ਪਰ ਥੋੜ੍ਹੀ ਜਿਹੀ ਨਾ ਸਮੈਲ ਆ ਰਹੀ ਹੈ ਦੋਸਤੋ ਸਾਨੂੰ, ਸਮੈਲ ਆਉਂਦੀ ਆ ਥੋੜ੍ਹੀ ਜਿਹੀ ਸਾਨੂੰ। ਚਲੋ ਜੀ ਦੋਸਤੋ, ਦੇਖੋ ਜੀ, ਗੱਡੀਆਂ ਹੀ ਗੱਡੀਆਂ ਖੜੀਆਂ ਨੇ ਤੇ ਹਰਿਆ ਭਰਿਆ ਸਾਰਾ ਕੁਛ ਆ ਦੋਸਤੋ ਉਰੇ। ਤੇ ਦੇਖੋ ਜੀ, ਆਹ ਕੀ ਕਹਿੰਦੇ, ਕਿਹੜਾ ਮੁਰਗਾ ਹੁੰਦਾ, ਸਤਰ ਮੁਰਗਾ, ਪਤਾ ਨਹੀਂ ਮੁਰਗੀ ਆ, ਇਹ ਨਹੀਂ ਆਪਾਂ ਨੂੰ ਪਤਾ ਦੋਸਤੋ। ਤੇ ਲਓ ਜੀ ਦੋਸਤੋ, ਚੱਲਦੇ ਹਾਂ ਹੁਣ, ਸਾਡੇ ਨਾਲ ਬਣੇ ਰਹੋ ਤੁਸੀਂ, ਹੁਣ ਘਰੇ ਜਾ ਕੇ ਮਿਲਾਂਗੇ ਤੁਹਾਨੂੰ, ਠੀਕ ਹੈ। ਆ ਜਾਓ ਬਾਈ, ਆ ਜਾਓ, ਫਟਾਫਟ ਆ ਜਾਓ ਬਾਈ। ਹਾਂ, ਲਓ ਜੀ, ਡਿੱਗੀ 'ਚ ਆਪਾਂ ਸਮਾਨ ਰੱਖ ਲੈਂਦੇ ਹਾਂ। ਲਓ ਜੀ। ਆਹੋ, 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 ਸਕੂਟਰੀ ਤੇ ਵਗ ਜੇ। ਲਓ ਜੀ, ਡਿੱਗੀ 'ਚ ਰੱਖ ਲੈਂਦੇ ਹਾਂ ਸਮਾਨ। ਲਓ ਜੀ ਮਿੱਤਰੋ, ਤੇ ਆ ਜਾਓ, ਫਟਾਫਟ ਆ ਜਾਓ, ਫਿਰ ਚੱਲੀਏ ਆਪਾਂ। ਦੇਖੋ ਜੀ, ਆ ਰਹੇ ਨੇ ਸਾਰੇ। ਤੇ ਚਲੋ ਜੀ, ਘਰੇ ਜਾ ਕੇ ਮਿਲਦੇ ਆ ਫਿਰ ਤੁਹਾਨੂੰ, ਠੀਕ ਆ ਦੋਸਤੋ। ਸਾਡੇ ਨਾਲ ਬਣੇ ਰਹੋ, ਵਲੌਗ ਬਹੁਤ ਬੜਾ ਬਣੂਗਾ, ਪਰ ਦੇਖਿਓ ਜ਼ਰੂਰ, ਨਜ਼ਾਰਾ ਫੁੱਲ ਆਊ। ਹੈਲੋ ਦੋਸਤੋ, ਲੋ ਜੀ ਆ ਗਏ ਅਸੀਂ ਘਰੇ, ਥੱਕ ਗਏ, ਮੈਂ ਤਾਂ ਸੌਂ ਗਿਆ ਸੀ, ਬੁਖਾਰ ਚੜ੍ਹ ਗਿਆ ਮੈਨੂੰ। ਓਏ ਹੋਏ ਹੋਏ, ਓ ਦੇਖੋ ਜੀ ਆ ਗਏ, ਕਹਿੰਦਾ ਅਸੀਂ, ਕਹਿੰਦਾ ਬੁਖਾਰ ਚੜ੍ਹ ਗਿਆ ਦੋਸਤੋ ਮੈਨੂੰ ਤਾਂ, ਪੂਰਾ ਤਪਿਆ ਪਿਆ, ਚਾਹੇ ਤੁਸੀਂ ਰੋਟੀ ਬਣਾ ਲਓ। ਲਓ ਜੀ ਦੋਸਤੋ, ਆਹ ਕਰ ਲਓ ਗੱਲ ਇਹਦੇ ਨਾਲ, ਇਹ ਕਰੂ ਕੰਮ, ਇਹ ਬਣਾਇਆ ਕਰੂਗਾ ਵਲੌਗ ਹੁਣ। ਤੇ ਚਲੋ ਦੋਸਤੋ, ਅਗਲੇ ਵਲੌਗ 'ਚ ਮਿਲਾਂਗੇ, ਕਿਉਂਕਿ ਸਾਰੇ ਥੱਕ ਗਏ, ਥੱਕ ਗਏ ਨਾ ਸਾਰੇ?
ਸਾਰੇ ਥੱਕ ਗਏ।
ਤੇ ਲਓ ਜੀ, ਅਗਲੇ ਵਲੌਗ 'ਚ ਮਿਲਾਂਗੇ। ਚਲੋ ਜੀ, ਜਬ ਤੱਕ ਕੇ ਲਈ ਬਾਏ ਬਾਏ ਕਰਦੇ ਹਾਂ ਦੋਸਤੋ। ਚਲੋ ਬਾਏ ਬਾਏ, ਜੈ ਹਿੰਦ। ਓ ਜੈ ਹਿੰਦ, ਜੈ ਹਿੰਦ। ਲਓ ਜੀ ਮਿੱਤਰੋ, ਜੈ ਹਿੰਦ।
ਦੁਕਾਨ ਦੀ।